ਦੇਖੋ, ਅਸੀਂ ਤੇ ਪਹਿਲਾਂ ਹੀ ਕਹਿੰਦੇ ਸੀ ਕਿ ਬੀਜੇਪੀ ਜਿਹੜੀ ਹੈ ਆਪਣੀ ਘਟੀਆ ਰਾਜਨੀਤੀ ਵਾਸਤੇ ਸਿੱਖ ਗੁਰੂਆਂ ਦਾ ਵੀ ਅਪਮਾਨ ਕਰਨੋਂ ਪਿੱਛੇ ਨਹੀਂ ਹਟਦੀ ਔਰ ਇਹ ਸਾਬਿਤ ਹੋ ਗਿਆ। ਅੱਜ ਜਲੰਧਰ ਦੀ ਇੱਕ ਅਦਾਲਤ ਨੇ, ਮਾਣਯੋਗ ਅਦਾਲਤ ਨੇ ਕਹਿਤਾ ਕਿ ਜਿਹੜੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਦੇ ਬਿਆਨ ਨੂੰ, ਦਿੱਲੀ ਦੀ ਵਿਧਾਨ ਸਭਾ ਦਿੱਤੇ ਬਿਆਨ ਨੂੰ ਜਿਸ ਤਰੀਕੇ ਨਾਲ ਭਾਜਪਾ ਲੀਡਰਾਂ ਨੇ, ਖਾਸ ਕਰ ਜਿਹੜਾ ਉਹਨਾਂ ਦਾ ਕਪਿਲ ਮਿਸ਼ਰਾ ਆ ਮਿਨਿਸਟਰ, ਜਿਸ ਤਰ੍ਹਾਂ ਉਹਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਤੋੜ ਮਰੋੜ ਕੇ ਪਾਇਆ, ਜਿਹਦੇ ਚ ਉਹਨੇ ਗੁਰੂਆਂ ਦਾ ਅਪਮਾਨ ਅਪਮਾਨ ਗੁਰੂ ਗੁਰੂ ਸਾਹਿਬਾਨਾਂ ਵਾਸਤੇ ਅਪਮਾਨਜਨਕ ਸ਼ਬਦ ਕਹਿੰਦੇ ਹੋਏ ਦਿਖਾਇਆ, ਉਹ ਇਹ ਸਾਬਿਤ ਕਰਦਾ ਹੈ। ਮਾਣਯੋਗ ਅਦਾਲਤ ਨੇ ਕਿਹਾ ਵੀ ਇਹ ਡਾਕਟਰੇਟ ਹੈ, ਇਹ ਛੇੜਛਾੜ ਹੋਈ ਹੈ, ਇਹ ਕਿਤੇ ਨਾ ਕਿਤੇ ਆਤਿਸ਼ੀ ਜੀ ਦੀ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਹੈ। ਪਰ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਸੀ ਕਿ ਭਾਜਪਾ ਜਿਹੜੀ ਹੈ ਇਹਦੀ ਮਨਸੂਬੇ ਆਪਣੀ ਘਟੀਆ ਪੋਲਿਟਿਕਸ ਵਾਸਤੇ ਗੁਰੂਆਂ ਦਾ, ਗੁਰੂ ਸਾਹਿਬਾਨਾਂ ਦਾ, ਪਿੱਛੇ ਜੇ ਦੇਖਿਆ ਇਹਨਾਂ ਨੇ ਦਸਮ ਪਿਤਾ ਦਾ ਵੀ, ਸਾਹਿਬਜ਼ਾਦਿਆਂ ਦਾ ਵੀ ਕਾਰਟੂਨ ਬਣਾਤਾ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਦੀ ਸਾਢੇ ਤਿੰਨ ਸੌ ਸਾਲ ਪਹਿਲਾਂ ਸ਼ਹਾਦਤ ਇਸ ਦੇਸ਼ ਦੇ ਹਿੰਦੂ ਧਰਮ ਔਰ ਦੇਸ਼ ਨੂੰ ਬਚਾਉਣ ਲਈ ਹੋਈ, ਉਹਨਾਂ ਦਾ ਅਪਮਾਨ ਕਰਨ ਤੋਂ ਵੀ ਭਾਜਪਾ ਪਿੱਛੇ ਨਹੀਂ ਹਟਦੀ ਔਰ ਇਹ ਸਾਬਿਤ ਹੋ ਗਿਆ। ਇਹ ਜਲੰਧਰ ਦੀ ਮਾਨਯੋਗ ਅਦਾਲਤ ਨੇ ਕਹਿਤਾ ਹੈ ਕਿ ਜਿਹੜੀ ਭਾਜਪਾ ਨੇ ਵੀਡੀਓ ਪਾਈ ਆ, ਗੁਰੂ ਸਾਹਿਬ ਦੇ ਅਪਮਾਨਜਨਕ ਸ਼ਬਦਾਂ ਨੂੰ ਦਰਸਾਇਆ, ਉਹ ਤੋੜ ਮਰੋੜੀ ਹੈ, ਉਹ ਜਾਅਲੀ ਹੈ, ਉਹ ਡਾਕਟਰੇਟ ਹੈ, ਉਹਨਾਂ ਨਾਲ ਛੇੜਛਾੜ ਹੋਈ ਹੈ। ਔਰ ਜਿਹੜਾ ਆਤਿਸ਼ੀ ਜੀ, ਜਿਹੜੇ ਸਾਬਕਾ ਮੁੱਖ ਮੰਤਰੀ ਆ ਦਿੱਲੀ ਦੇ, ਉਹਨਾਂ ਦੇ ਬਿਆਨ ਨੂੰ ਜਿਹੜਾ ਆ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਆ, ਸਿਰਫ ਔਰ ਸਿਰਫ ਬੀਜੇਪੀ ਆਪਣੀ ਘਟੀਆ ਰਾਜਨੀਤੀ। ਸੋ ਇਹ ਇਹਨਾਂ ਦਾ ਚਿਹਰਾ ਹੈ। ਬੀਜੇਪੀ ਸਿੱਖ ਗੁਰੂ ਸਾਹਿਬਾਨਾਂ ਦਾ ਅਪਮਾਨ ਕਰਨ ਤੋਂ ਕਦੀ ਪਿੱਛੇ ਨਹੀਂ ਹਟਦੀ। ਇਹੀ ਇਹਨਾਂ ਦੀ ਅਸਲੀ ਮਾਨਸਿਕਤਾ ਹੈ, ਘਟੀਆ ਮਾਨਸਿਕਤਾ ਹੈ, ਜਿਹਨੂੰ ਅਸੀਂ ਕੰਡੈਮ ਕਰਦੇ ਹਾਂ। ਲੇਕਿਨ ਮੇਰਾ ਸਵਾਲ ਜਿਹੜਾ ਆ, ਉਹ ਸੁਨੀਲ ਜਾਖੜ ਸਾਹਿਬ ਨੂੰ, ਜਿਹੜੇ ਆਪਣੇ ਆਪ ਨੂੰ ਸੁੱਚੇ ਲੀਡਰ, ਸੱਚੇ ਸੁੱਚੇ ਲੀਡਰ ਕਹਿੰਦੇ ਹੋ, ਜਾਖੜ ਸਾਹਿਬ ਮਾਫੀ ਮੰਗੋਗੇ ਹੁਣ ਤੁਸੀਂ? ਜਵਾਬ ਜਾਖੜ ਸਾਹਿਬ ਦੇਣ, ਜਵਾਬ ਰਵਨੀਤ ਬਿੱਟੂ ਸਾਹਿਬ ਦੇਣ, ਜਵਾਬ ਜਿਹੜੇ ਆ ਅਮਿਤ ਸ਼ਾਹ ਜੀ ਦੇਣ, ਸਿਰਸਾ ਸਾਹਿਬ ਦੇਣ ਕਿ ਜਿਹੜਾ ਜਿਹੜਾ ਗੁਰੂ ਸਾਹਿਬਾਨਾਂ ਦਾ ਅਪਮਾਨ ਤੁਹਾਡੇ ਕਪਿਲ ਮਿਸ਼ਰੇ ਵਰਗੇ ਲੀਡਰਾਂ ਨੇ ਕੀਤਾ, ਉਹਦੇ ਲਈ ਜਵਾਬਦੇਹੀ ਕਿਹਦੀ ਆ? ਜਾਖੜ ਸਾਹਿਬ ਜ਼ਰੂਰ ਜਵਾਬ ਦੇਣਗੇ, ਮੈਂ ਉਮੀਦ ਕਰਦਾ।